ਪ੍ਰਭੂ ਯੀਸ਼ੂ ਦੇ ਜਨਮ ਬਾਰੇ ਨਹੀਂ ਹੈ। ਪ੍ਰਭੂ ਯੀਸ਼ੂ ਜੀ ਦਾ ਜਨਮ ਜਿਹੜਾ ਸੀਗਾ, ਉਹ ਅਦਭੁਤ ਰੀਤੀ ਨਾਲ ਹੋਇਆ, ਉਹ ਭਵਿੱਖ ਬਾਣੀਆਂ ਨਾਲ ਹੋਇਆ। ਉਹ ਉਤਪਤੀ ਦੀ ਕਿਤਾਬ ਤੋਂ ਲੈ ਕੇ ਪੁਰਾਣੇ ਨੇਮ ਦੇ ਵਿੱਚ ਸਾਰੇ ਚ ਭਵਿੱਖ ਬਾਣੀਆਂ ਹੁੰਦੀਆਂ ਹੀ ਰਹੀਆਂ ਨੇ ਪ੍ਰਭੂ ਯੀਸ਼ੂ ਦੇ ਜਨਮ ਦੀਆਂ। ਤੇ ਫੇਰ ਪ੍ਰਭੂ ਨੇ, ਪਰਮੇਸ਼ਰ ਯਹੋਵਾ ਨੇ ਉਹ ਬਾਣੀ ਨੂੰ ਪੂਰਾ ਕੀਤਾ ਜੋ ਆਪਣੇ ਨਬੀਆਂ ਦੇ ਦੁਆਰਾ ਬੋਲੇ ਸ਼ਬਦ ਸੀਗੇ, ਜੋ ਭਵਿੱਖ ਬਾਣੀਆਂ ਹੋਈਆਂ ਸੀ। ਔਰ ਅਸੀਂ ਫੇਰ ਪੜ੍ਹਾਂਗੇ ਯਸਾਯਾਹ ਦੀ ਕਿਤਾਬ ਉਹਦਾ 7:14। 7 ਦੀ ਪਹਿਲਾਂ 14 ਪੜ੍ਹਾਂਗੇ, ਫਿਰ 9 ਦੇ ਵਿੱਚ ਆਪਾਂ ਚੱਲਾਂਗੇ, ਜਲਦੀ ਪੜ੍ਹ ਲਾਂਗੇ ਉਹਨੂੰ ਕਿ ਪ੍ਰਭੂ ਯੀਸ਼ੂ ਮਸੀਹ ਦੀ ਇਹ ਜਿਹੜੀ ਭਵਿੱਖ ਬਾਣੀ ਹੈ, ਉਹ ਉਹਦੇ ਜਨਮ ਤੋਂ ਪਹਿਲਾਂ ਹੀ ਯਸਾਯਾਹ ਨਬੀ ਦੇ ਦੁਆਰਾ ਹੋ ਰਹੀ ਹੈ।
ਇਸ ਲਈ ਪ੍ਰਭੂ ਆਪ ਤੁਹਾਨੂੰ ਇੱਕ ਨਿਸ਼ਾਨ ਦੇਵੇਗਾ।
ਪ੍ਰਭੂ ਆਪ ਤੁਹਾਨੂੰ ਇੱਕ ਨਿਸ਼ਾਨ ਦੇਵੇਗਾ।
ਵੇਖੋ, ਇੱਕ ਕੁਆਰੀ
ਇੱਕ ਕੁਆਰੀ, ਪਾਕ ਕੁਆਰੀ ਗਰਭਵਤੀ ਹੋਵੇਗੀ।
ਗਰਭਵਤੀ ਹੋਵੇਗੀ।
ਉਹ ਪੁੱਤਰ ਜਣੇਗੀ।
ਅਤੇ ਪੁੱਤਰ ਜਣੇਗੀ।
ਹਾਂਜੀ।
ਅਤੇ ਉਹ ਉਸ ਦਾ ਨਾਮ ਇਮਾਨੂਏਲ ਰੱਖੇਗੀ।
ਉਹਦਾ ਨਾਮ ਇਮੈਨੂਅਲ ਰੱਖਣਗੇ। ਇਹ ਭਵਿੱਖ ਬਾਣੀ ਯਸਾਯਾਹ ਦੇ ਦੁਆਰਾ ਪਰਮੇਸ਼ਰ ਨੇ ਸ਼ਬਦ ਯਸਾਯਾਹ ਦੇ ਮੂੰਹ ਵਿੱਚ, ਆਪਣੇ ਨਬੀ ਦੇ ਮੂੰਹ ਵਿੱਚ ਪਹਿਲਾਂ ਹੀ ਪਾ ਤੇ ਸੀਗੇ ਕਿ ਵੀ ਐਵੇਂ ਨਾ ਐਰਾ ਗੈਰਾ ਤੇ ਜਾ ਕੇ ਤੁਸੀਂ ਬਹਿ ਜਿਓ, ਜਿਹੜਾ ਮੁਕਤੀਦਾਤਾ ਹੋਏਗਾ, ਜਿਹੜਾ ਤੁਹਾਡਾ ਛੁਟਕਾਰਾ ਦੇਣ ਵਾਲਾ ਹੋਏਗਾ, ਉਹਦਾ ਇੱਕ ਚਿੰਨ੍ਹ ਜਿਹੜਾ, ਨਿਸ਼ਾਨ ਜਿਹੜਾ ਇਹ ਹੋਏਗਾ ਕਿ ਇੱਕ ਪਾਕ ਕੁਆਰੀ ਜਿਹੜੀ ਏ ਉਹ ਪੁੱਤਰ ਜਣੇਗੀ, ਪਾਕ ਕੁਆਰੀ। ਹੁਣ ਬਹੁਤ ਯੀਸ਼ੂ ਮਸੀਹ ਦੇ ਜਨਮ ਤੇ ਜਿਹੜੇ ਮਤਲਬ ਲੋਕ ਜਿਹੜੇ ਨੇ, ਇੱਕ ਉਹ ਦੇਖਿਆ ਸੀਗਾ ਮੈਂ ਕਿ ਯੀਸ਼ੂ ਮਸੀਹ ਦੇ ਬਾਰੇ ਅਨਾਪ ਸ਼ਨਾਪ ਬੋਲ ਰਿਹਾ ਕਿ ਇਹਦਾ ਧਰਮ ਕਿਹੜਾ ਸੀਗਾ, ਇਹਦਾ ਬਾਪ ਕਿਹੜਾ ਸੀਗਾ। ਬਹੁਤ ਗਲਤ ਵਰਡ ਜਿਹੜੇ ਮੈਂ ਇੱਥੇ ਨਹੀਂ ਬੋਲ ਸਕਦੀ, ਉਹ ਬੋਲ ਰਿਹਾ ਸੀਗਾ। ਉਹਨਾਂ ਦੇ ਕਹਿਣ ਨਾਲ, ਉਹਨਾਂ ਦੇ ਬੋਲਣ ਨਾਲ ਕੁਝ ਨਹੀਂ ਹੋਣਾ। ਜੋ ਹੋ ਚੁੱਕਿਆ ਆ, ਉਹ ਕਾਇਮ ਹੈ ਔਰ ਕਾਇਮ ਰਹਿਣਾ ਹੈ। ਔਰ ਪ੍ਰਭੂ ਯੀਸ਼ੂ ਦਾ ਜਿਹੜਾ ਜਨਮ ਸੀ, ਆਪਾਂ ਸਾਰੇ ਜਾਣਦੇ ਆ ਕਿ ਪਵਿੱਤਰ ਆਤਮਾ ਦੇ ਦੁਆਰਾ ਹੋਇਆ। ਦੂਤ ਨੇ ਆ ਕੇ ਮਰੀਅਮ ਨੂੰ ਕਿਹਾ ਸੀ ਕਿ ਪਵਿੱਤਰ ਆਤਮਾ ਤੇਰੇ ਉੱਤੇ ਛਾਂ ਕਰੇਗਾ। ਮਰੀਅਮ ਨੇ ਵੀ ਇਸ ਗੱਲ ਦਾ ਕਿਹਾ ਸੀਗਾ ਕਿ ਮੈਂ ਤੇ ਮੰਗੀ ਹੋਈ ਹਾਂ, ਮੈਂ ਆਪਣੇ ਪਤੀ ਨੂੰ ਨਹੀਂ ਵੇਖਿਆ, ਮੈਂ ਕਿੱਦਾਂ ਬੱਚੇ ਨੂੰ ਪੈਦਾ ਕਰ ਸਕਦੀ, ਮੇਰਾ ਕਿਹੜਾ ਵਿਆਹ ਹੋਇਆ ਹੈ। ਤੇ ਇਹ ਗੱਲ ਉਹ ਉੱਥੇ ਹੋ ਗਿਆ। ਔਰ ਸਾਡੀ ਲੜਾਈ ਉਹਦੇ ਨਾਲ ਹੈ ਹੀ ਨਹੀਂ, ਸਾਡੀ ਲੜਾਈ ਉਹ ਹਨੇਰੇ ਦੀਆਂ ਸ਼ਕਤੀਆਂ ਨਾਲ ਹੈ। ਪਰਮੇਸ਼ਰ ਉਹਨੂੰ ਆਪ ਜਵਾਬ ਦੇਵੇਗਾ, ਪਵਿੱਤਰ ਆਤਮਾ ਉਹਨੂੰ ਆਨਸਰ ਕਰੂ।
ਔਰ ਫਿਰ ਜਿਹੜਾ ਟਿੱਕਾ ਲਾਇਆ, ਸਣੇ ਟਿੱਕੇ ਯੀਸ਼ੂ ਦੇ ਚਰਨਾਂ 'ਚ ਡਿੱਗੂ, ਜਦੋਂ ਪਵਿੱਤਰ ਆਤਮਾ ਨੇ ਗੱਲ ਕੀਤੀ। ਸੋ ਸਾਨੂੰ ਪਤਾ ਹੋਣਾ ਚਾਹੀਦਾ, ਅਗਰ ਸਾਨੂੰ ਕੋਈ ਇਦਾਂ ਦਾ ਸਵਾਲ ਕਰਦਾ ਹੈ, ਉਹਦਾ ਆਨਸਰ ਅਸੀਂ ਕੀ ਕਰਨਾ ਆ। ਜੇ ਬਾਈਬਲ ਪੜ੍ਹੋਗੇ, ਬਾਈਬਲ ਦੇ ਵਿੱਚ ਲਿਖਿਆ ਹੈ ਜਿਹੜੀਆਂ ਆਇਤਾਂ, ਤੇ ਉਹਨਾਂ ਨੂੰ ਆਇਤਾਂ ਨੂੰ ਖੋਲੋ, ਉਦੋਂ ਹੀ ਜਵਾਬ ਅਗਲੇ ਨੂੰ ਦਿਓ ਠੋਕ ਕੇ, ਤਾਂ ਜੋ ਸ਼ਬਦ ਉਹਨਾਂ ਨੂੰ ਪਤਾ ਲੱਗੇ ਕਿ ਲਿਖਿਆ ਕੀ ਹੈ, ਬਾਣੀ 'ਚ ਕੀ ਲਿਖਿਆ ਹੈ, ਯੀਸ਼ੂ ਮਸੀਹ ਬਾਰੇ, ਉਹਦੇ ਜਨਮ ਬਾਰੇ ਕੀ ਲਿਖਿਆ ਆ, ਕਿੰਨੀ ਕੁ ਉਹਦੀ ਪਵਿੱਤਰਤਾਈ ਹੈ। ਉਹ ਡੂੰਘਿਆਈ, ਉਹ ਉਚਾਈ ਨੂੰ ਤਾਂ ਅਸੀਂ ਨਾਪ ਵੀ ਨਹੀਂ ਸਕਦੇ। ਸੋ ਇੱਕ ਪਾਕ ਕੁਆਰੀ ਜਿਹੜੀ ਹੈ, ਪਵਿੱਤਰ ਆਤਮਾ ਦੇ ਜਰੀਏ ਉਹਦੀ ਕੁੱਖ ਵਿੱਚ ਬੱਚਾ ਆਵੇਗਾ, ਉਹ ਬੱਚਾ ਜਣੇਗੀ, ਉਹ ਬੱਚਾ ਪਵਿੱਤਰ ਕਹਾਵੇਗਾ। ਉਹ ਪਵਿੱਤਰ ਕਹਾਏਗਾ ਤੇ ਉਹ ਤਾਂ ਹੀ ਉਹਦਾ ਲਹੂ ਪਵਿੱਤਰ ਹੋਏਗਾ, ਤੇ ਉਹਦੇ ਲਹੂ ਦੇ ਦੁਆਰਾ, ਉਹ ਡੋਲ੍ਹੇ ਜਾਣ ਦੇ ਦੁਆਰਾ, ਸਲੀਬ ਤੇ ਚੜ੍ਹਾਏ ਜਾਣ ਦੇ ਦੁਆਰਾ, ਉਹ ਲਹੂ ਦੇ ਦੁਆਰਾ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਛੁਡਾਵੇਗਾ। ਉਹ ਲਹੂ, ਉਹਦਾ ਪਵਿੱਤਰ ਲਹੂ ਹੀ ਉਹਨਾਂ ਲੋਕਾਂ ਦੇ ਪਾਪ ਮਾਫ ਕਰ ਸਕਦਾ ਹੈ ਜਿਹੜੇ ਆਪਣੇ ਪਾਪਾਂ ਦਾ ਉਹਦੇ ਅੱਗੇ ਆ ਕੇ ਅੰਗੀਕਾਰ ਕਰਨਗੇ, ਜਿਹੜੇ ਆਪਣੇ ਪਾਪਾਂ ਨੂੰ ਮੰਨ ਲੈਣਗੇ, ਮੰਨ ਕੇ ਛੱਡ ਦੇਣਗੇ, ਉਹੀ ਬਚਾਏ ਜਾਣੇ ਨੇ। ਬਾਈਬਲ 'ਚ ਲਿਖਿਆ ਕਿ ਐਂਡ ਤੱਕ ਜਿਹੜਾ ਸਹੇਗਾ ਤੇ ਜਿਹੜਾ ਪ੍ਰਭੂ ਯੀਸ਼ੂ ਦਾ ਨਾਮ ਲਏਗਾ, ਉਹ ਬਚਾਇਆ ਜਾਵੇਗਾ। ਉਹੀ ਲੋਕ ਬਚਾਏ ਜਾਣੇ ਆ। ਰੱਬ ਦਾ ਧੰਨਵਾਦ ਕਰੋ ਪਰਮੇਸ਼ਰ ਦਾ ਕਿ ਪਰਮੇਸ਼ਰ ਨੇ ਆਪਣਾ ਵਚਨ ਘੱਲ ਕੇ ਸਾਨੂੰ, ਕਿੱਥੇ ਅਸੀਂ ਬੈਠੇ ਸੀ, ਅਸੀਂ ਆ ਜਾਈਏ ਉੱਥੇ ਜਰਾ ਕੁ, ਯਸਾਯਾਹ 9 ਉਹਦੀ 2 ਆਇਤ ਤੋਂ ਪੜ੍ਹਾਂਗੇ। ਧੰਨਵਾਦ ਕਰੋ ਕਿ ਇਹ ਜਿਹੜਾ ਵਚਨ ਹੈ ਆਪਣੇ ਤੇ ਪੂਰਾ ਹੋਇਆ ਹੈ। ਪਰਮੇਸ਼ਰ ਦਾ ਸ਼ਬਦ ਆਪਣੇ ਤੇ ਪੂਰਾ ਹੋ ਰਿਹਾ। ਹਾਂਜੀ।
ਜਿਹੜੇ ਲੋਕ ਹਨੇਰੇ ਵਿੱਚ ਚੱਲਦੇ
ਜਿਹੜੇ ਲੋਕ ਹਨੇਰੇ ਵਿੱਚ ਚੱਲਦੇ ਸਨ,
ਉਹਨਾਂ ਨੇ ਵੱਡਾ ਚਾਨਣ ਵੇਖਿਆ।
ਉਹਨਾਂ ਨੇ ਵੱਡਾ ਚਾਨਣ ਵੇਖਿਆ। ਹਾਲੇਲੂਇਆ।
ਹਾਲੇਲੂਇਆ।
ਤੇ ਅਸੀਂ ਕਿੱਥੇ ਚੱਲਦੇ ਸਾਂ? ਹਨੇਰੇ 'ਚ ਚੱਲਦੇ ਸੀ ਨਾ। ਚਾਨਣ ਵੇਖ ਕੇ ਅਸੀਂ, ਉਹ ਚਾਨਣ ਸਾਡੇ ਤੇ ਚਮਕਿਆ, ਸਾਡੇ ਹਨੇਰੇ ਦਿਲਾਂ 'ਚ ਰੋਸ਼ਨੀ ਹੋਈ। ਸਾਡੀ ਬੁੱਧ ਜਿਹੜੀ ਸ਼ੈਤਾਨ ਨੇ ਬੰਦ ਕੀਤੀ ਸੀਗੀ, ਥਾਂ ਥਾਂ ਮੱਥੇ ਟੇਕਦੇ ਫਿਰਦੇ ਸੀਗੇ, ਨੱਕ ਰਗੜਦੇ ਫਿਰਦੇ ਸੀ, ਹਨੇਰੇ 'ਚ ਭਟਕਦੇ ਫਿਰਦੇ ਸੀਗੇ, ਟੋਂਹਦੇ ਫਿਰਦੇ ਸੀ। ਤੇ ਪਰਮੇਸ਼ਰ ਦੀ ਦਇਆ ਦੇ ਨਾਲ ਸਾਡੇ ਅੰਦਰ ਜਦੋਂ ਚਾਨਣ ਹੋ ਗਿਆ, ਸਾਨੂੰ ਜਦੋਂ ਰਾਹ ਦਿਸ ਗਿਆ ਕਿ ਰਾਹ, ਸੱਚ ਤੇ ਜੀਵਨ ਯੀਸ਼ੂ ਮਸੀਹ ਹੀ ਹੈ, ਤੇ ਅੱਜ ਤੁਸੀਂ ਉਹਦੇ ਚਰਨਾਂ 'ਚ ਬੈਠੇ ਹੋ। ਅੱਜ ਤੁਸੀਂ ਪ੍ਰਭੂ ਯੀਸ਼ੂ ਦੇ ਚਰਨਾਂ 'ਚ ਬੈਠੇ ਹੋ। ਤੁਹਾਨੂੰ ਕਿਸੇ ਨੂੰ ਕੋਈ ਪੈਸੇ ਦਾ ਲਾਲਚ ਨਹੀਂ ਦਿੱਤਾ ਗਿਆ। ਆਪਣੀਆਂ ਤਾਂ ਲੋੜਾਂ ਪਾਸਟਰਾਂ ਦੀਆਂ ਪੂਰੀਆਂ ਨਹੀਂ ਹੁੰਦੀਆਂ, ਉਹ ਕਲੀਸਿਆ ਨੂੰ ਕਿੱਥੋਂ, ਤੇ ਕਲੀਸਿਆ ਕੋਲੋਂ ਸਗੋਂ ਲੈਂਦੇ ਨੇ, ਕਿੱਥੋਂ ਦੇ ਦੇਣਗੇ ਪੈਸੇ ਇੰਨੇ? ਤੁਸੀਂ ਦੱਸੋ, ਕਿੰਨੇ ਕੁ ਵੰਡੇ ਜਾਣਗੇ ਪੈਸੇ?
ਚਾਨਣ ਚਮਕਿਆ ਸਾਡੇ ਅੰਦਰ, ਚਾਨਣ ਹੋਇਆ। ਇਹ ਵਚਨ ਦੱਸਦਾ ਪਿਆ ਵੀ ਜਿਹੜੇ ਲੋਕ ਹਨੇਰੇ ਵਿੱਚ ਸਨ, ਉਹਨਾਂ ਨੇ ਚਾਨਣ ਵੇਖਿਆ, ਤੇ ਜਿਹੜੇ ਮੌਤ ਦੇ, ਹਾਂਜੀ।
ਅਤੇ ਜਿਹੜੇ ਮੌਤ ਦੇ ਸਾਏ ਦੇ ਦੇਸ਼ ਵਿੱਚ ਵੱਸਦੇ ਸਨ, ਉਹਨਾਂ ਉੱਤੇ ਚਾਨਣ ਚਮਕਿਆ।
ਹਾਂਜੀ। ਉਹਨਾਂ ਉੱਤੇ ਚਾਨਣ ਚਮਕਿਆ। ਮਸੀਹ ਦਾ ਚਾਨਣ, ਮਸੀਹ ਦੀ ਰੋਸ਼ਨੀ ਜਦੋਂ ਸਾਡੇ ਉੱਤੇ ਚਮਕੀ ਹੈ, ਤੇ ਉਹ ਮੌਤ ਦਾ ਸਾਇਆ ਵੀ ਜਿਹੜਾ ਆ, ਉਹ ਵੀ ਨੱਠ ਗਿਆ ਆ। ਉਹ ਕਿਹੜੀ ਮੌਤ ਹੈ? ਪ੍ਰਕਾਸ਼ ਦੀ ਪੋਥੀ ਵਿੱਚ ਲਿਖਿਆ, ਦੂਜੀ ਮੌਤ ਹੈ ਜਿਹੜੀ ਅੱਗ ਤੇ ਗੰਧਕ ਦੀ ਝੀਲ ਹੈ। ਸਰੀਰਕ ਮੌਤ ਹਰ ਇੱਕ ਨੇ ਇਹ ਜਾਣਾ ਹੀ ਜਾਣਾ ਹੈ, ਇਹ ਸੱਚਾਈ ਹੈ। ਪਰ ਇੱਕ ਮੌਤ ਉਹ ਹੈ ਜਿਹੜੀ ਅੱਗ ਤੇ ਗੰਧਕ ਦੀ ਝੀਲ ਦੀ ਮੌਤ ਹੈ। ਉਹਦੇ ਤੋਂ ਪਰਮੇਸ਼ਰ ਨੇ ਆਪਾਂ ਨੂੰ ਛੁਟਕਾਰਾ ਦਿੱਤਾ ਹੈ, ਉਹਦੇ ਤੋਂ ਰਾਹਤ ਮਿਲੀ ਆਪਾਂ ਨੂੰ। ਔਰ ਉਹ ਚਾਨਣ ਜਦੋਂ ਸਾਡੇ ਉੱਤੇ ਚਮਕਿਆ ਆ, ਉਹ ਰੋਸ਼ਨੀ ਜਦੋਂ ਸਾਡੇ ਉੱਤੇ ਆਈ ਹੈ, ਤੇ ਅਸੀਂ ਮਸੀਹ ਨੂੰ ਜਾਣਿਆ, ਵੇਖਿਆ ਉਹਨੂੰ, ਉਹਨੂੰ ਜਾਚਿਆ, ਉਹ ਚਾਨਣ ਦੇ ਪਿੱਛੇ ਅਸੀਂ ਚੱਲੇ ਹਾਂ, ਕਿਸੇ ਇਨਸਾਨ ਦੇ ਪਿੱਛੇ ਅਸੀਂ ਨਹੀਂ ਚੱਲੇ। ਹਾਲੇਲੂਇਆ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਬਾਈਬਲ ਵਿੱਚ ਪਹਿਲਾਂ ਹੀ ਲਿਖੀਆਂ ਗਈਆਂ ਨੇ ਤੇ ਇਹਨਾਂ ਨੂੰ ਆਪਾਂ ਰੱਦ ਨਹੀਂ ਸਕਦੇ, ਪ੍ਰਭੂ ਦੀ ਬਾਣੀ ਨੂੰ ਆਪਾਂ ਰੱਦ ਨਹੀਂ ਸਕਦੇ। ਹਾਲੇਲੂਇਆ। ਉਹਨਾਂ ਤੇ ਚਾਨਣ ਚਮਕਿਆ। ਅੱਗੇ। 3:3।
ਤੈਂ ਕੌਮ ਨੂੰ ਵਧੇਰੇ ਕੀਤਾ।
ਹਾਂ।
ਤੈਂ ਉਹਦੀ ਖੁਸ਼ੀ ਨੂੰ ਵਧਾਇਆ। ਉਹ ਤੇਰੇ ਸਨਮੁਖ ਖੁਸ਼ੀ ਕਰਦੇ ਹਨ, ਜਿਵੇਂ ਵਾਢੀ ਦੇ ਖੁਸ਼ੀ ਕਰੀਦੀ ਹੈ, ਅਤੇ ਜਿਵੇਂ ਲੁੱਟ ਦਾ ਮਾਲ ਵੰਡਣ ਉੱਤੇ ਉਹ ਬਾਗ-ਬਾਗ ਹੁੰਦੇ ਹਨ।
ਖੁਸ਼ੀਆਂ ਏਦਾਂ ਦੀਆਂ ਨੇ ਸਾਡੀਆਂ, ਜਿੱਦਾਂ ਵਾਢੀ ਦੇ ਵੇਲੇ ਜੱਟ ਖੁਸ਼ ਹੁੰਦਾ ਆ। ਇਹ ਖੁਸ਼ੀਆਂ ਸਾਡੀਆਂ ਏਦਾਂ ਦੀਆਂ ਨੇ। ਇਹ ਆਨੰਦ ਨੂੰ ਕੋਈ ਚੁਰਾ ਨਹੀਂ ਸਕਦਾ। ਇਹ ਜਿਹੜੀਆਂ ਗੱਲਾਂ ਨੇ ਯਸਾਯਾਹ ਨਬੀ ਦੇ ਮੂੰਹ ਦੇ ਦੁਆਰਾ ਪਰਮੇਸ਼ਰ ਨੇ ਪਹਿਲਾਂ ਹੀ ਲਿਖ ਦਿੱਤੀਆਂ, ਘੱਟੋ ਘੱਟ 600 ਸਾਲ ਪਹਿਲਾਂ।
ਹਾਂ, 600-700 ਸਾਲ ਦੱਸਦੇ ਆ ਨਾ।
700 ਸਾਲ।
700 ਸਾਲ।
600 ਤੇ 700 ਦੇ ਵਿੱਚ ਵਿੱਚ ਇਹ ਗੱਲਾਂ ਜਿਹੜੀਆਂ ਲਿਖੀਆਂ ਗਈਆਂ।
ਹਾਂਜੀ।
ਯਸਾਯਾਹ ਨਬੀ ਦੇ ਮੂੰਹ ਤੋਂ ਬੋਲੀਆਂ ਗਈਆਂ ਨੇ। ਐਵੇਂ ਨਹੀਂ ਯਿਸੂ ਮਸੀਹ ਪੈਦਾ ਹੋ ਗਏ। ਸੋ ਇਹਦੀ 6 ਆਇਤ ਨੂੰ ਪੜ੍ਹਾਂਗੇ ਅਸੀਂ।
6 ਤੇ 7 ਨੂੰ।
ਸਾਡੇ ਲਈ ਤਾਂ ਇੱਕ ਬਾਲਕ ਜੰਮਿਆ।
ਸਾਡੇ ਲਈ ਇੱਕ ਬਾਲਕ ਜੰਮਿਆ। ਨਿਸ਼ਾਨ ਇਹ ਹੈ, ਇੱਕ ਬੱਚਾ ਪੈਦਾ ਹੋਵੇਗਾ। ਹਾਂਜੀ।
ਅਤੇ ਸਾਨੂੰ ਇੱਕ ਪੁੱਤਰ ਬਖਸ਼ਿਆ ਗਿਆ।
ਇੱਕ ਪੁੱਤਰ ਬਖਸ਼ਿਆ ਗਿਆ। ਇਹ ਪਰਮੇਸ਼ਰ ਨੇ ਜਗਤ ਨੂੰ ਇਹੋ ਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਜੋ ਹਰੇਕ ਜਿਹੜਾ ਉਹਦੇ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਵਰਨ ਅਨੰਤ ਕਾਲ ਦਾ ਜੀਵਨ ਪ੍ਰਾਪਤ ਉਹ ਕਰੇ। ਹਾਲੇਲੂਇਆ।
ਹਾਲੇਲੂਇਆ।
ਹਾਂਜੀ।
ਰਾਜ ਉਹਦੇ ਮੋਢਿਆਂ ਉੱਤੇ ਹੋਵੇਗਾ।
ਰਾਜ ਉਹਦੇ ਮੋਢਿਆਂ ਉੱਤੇ ਹੋਏਗਾ।
ਅਤੇ ਉਹਦਾ ਨਾਮ ਇਉਂ ਸਦਾਇਆ ਜਾਵੇਗਾ।
ਉਹਦਾ ਨਾਮ ਇਹ ਰੱਖਿਆ ਗਿਆ ਆ, ਪਹਿਲੋਂ ਹੀ ਉਹਦਾ ਨਾਮ ਰੱਖਿਆ ਜਾ ਚੁੱਕਿਆ ਸੀਗਾ। ਹਾਂਜੀ।
ਅਚਰਜ ਸਲਾਹੂ।
ਅਚਰਜ ਪਰਮੇਸ਼ਵਰ, ਸਲਾਹਣ ਯੋਗ ਪਰਮੇਸ਼ਵਰ, ਅਚਰਜ ਪਰਮੇਸ਼ਵਰ, ਜਾਣੀ ਕਿ ਉਹ ਪਰਮੇਸ਼ਵਰ ਜਿਹੜਾ ਆਪਣੇ ਕੰਮਾਂ ਦੇ ਜ਼ਰੀਏ ਹੈਰਾਨ ਕਰ ਦੇਵੇ, ਹੈਰਾਨ ਕਰ ਦੇਵੇ। ਇਹ ਹੈਰਾਨੀ ਦੀ ਗੱਲ ਹੀ ਹੈ ਕਿ ਐਡਾ ਵੱਡਾ ਲਾਲ ਸਮੁੰਦਰ ਤੇ ਉਹਨੇ ਰਾਹ ਛੱਡਤਾ। ਹੈਰਾਨੀ ਦੀ ਗੱਲ ਹੈ ਕਿ ਯਰਦਨ ਨੇ ਰਾਹ ਛੱਡਤਾ। ਹੈਰਾਨੀ ਦੀ ਗੱਲ ਹੈ ਕਿ 4 ਦਿਨ ਦਾ ਮਰਿਆ ਮੁਰਦਾ ਕਬਰ ਚੋਂ ਬਾਹਰ ਆ ਰਿਹਾ। ਹੈਰਾਨੀ ਦੀ ਗੱਲ ਹੈ ਕਿ ਯੀਸ਼ੂ ਮਸੀਹ ਪਵਿੱਤਰ ਆਤਮਾ ਦੇ ਜ਼ਰੀਏ ਪੈਦਾ ਹੋਏ। ਹੈਰਾਨੀ ਦੀ ਗੱਲ ਹੈ ਕਿ ਯੀਸ਼ੂ ਮਸੀਹ ਸਲੀਬ ਤੇ ਪਵਿੱਤਰ ਲਹੂ ਵਹਾਇਆ ਸਾਡੇ ਪਾਪਾਂ ਦੇ ਵਾਸਤੇ, ਕਬਰ 'ਚ ਦੱਬੇ ਗਏ ਤੇ ਤੀਜੇ ਦਿਨ ਮੁਰਦਿਆਂ 'ਚੋਂ ਜੀ ਉੱਠੇ। ਜਿੰਦਾ ਕਬਰ 'ਚੋਂ ਬਾਹਰ ਆ ਗਏ। ਇੱਕ ਮੁਰਦੇ ਨੂੰ ਕਬਰ 'ਚ ਰੱਖਿਆ ਤੇ ਜਿੰਦਾ ਉਹ ਕਬਰ 'ਚੋਂ ਬਾਹਰ ਆ ਗਿਆ ਤੀਜੇ ਦਿਨ ਉਹ ਵੀ। ਹੈਰਾਨੀ ਦੀ ਗੱਲ ਹੈ ਕਿ ਉਹ 500 ਲੋਕਾਂ ਦੇ ਸਾਹਮਣੇ ਸਵਰਗ 'ਚ ਚੁੱਕੇ ਜਾ ਰਹੇ ਨੇ ਤੇ ਉਹਦਾ ਆਉਣਾ ਵੀ ਹੈਰਾਨੀ ਦੀ ਗੱਲ ਹੈ। ਹਾਲੇਲੂਇਆ। ਉਹਦਾ ਵਾਪਸ ਆਉਣਾ ਵੀ ਇੱਕ ਅਚਰਜ ਹੈ। ਇਹ ਸਭ ਗੱਲਾਂ ਅਚਰਜ ਸਿਰਫ ਸਾਡਾ ਪਰਮੇਸ਼ਰ ਹੀ ਕਰ ਸਕਦਾ ਹੈ। ਉਹਦਾ ਨਾਂ ਕੀ ਹੈ? ਅਚਰਜ ਸਲਾਹੂ ਪਰਮੇਸ਼ਵਰ।
ਸ਼ਕਤੀਮਾਨ ਪਰਮੇਸ਼ਰ।
ਉਹ ਸ਼ਕਤੀਮਾਨ ਹੈ, ਉਹ ਸਾਰੀਆਂ ਸ਼ਕਤੀਆਂ ਤੋਂ ਉੱਪਰ ਹੈ। ਇਸ ਵਾਸਤੇ ਤੁਹਾਨੂੰ ਕਿਸੇ ਵੀ ਤਾਕਤ ਤੋਂ ਡਰਨ ਦੀ ਲੋੜ ਨਹੀਂ ਹੈ ਕਿ ਆਹ ਨਾ ਹੋ ਜੇ, ਉਹ ਨਾ ਹੋ ਜੇ, ਏਦਾਂ ਨਾ ਹੋ ਜੇ, ਓਦਾਂ ਨਾ ਹੋ ਜੇ। ਉਹਨਾਂ ਤਾਕਤਾਂ ਤੋਂ ਸਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਸਾਡਾ ਪਰਮੇਸ਼ਰ ਸਰਬ ਸ਼ਕਤੀਮਾਨ ਪਰਮੇਸ਼ਰ ਹੈ, ਜਿਹਨੂੰ ਅਸੀਂ ਪੁਕਾਰਦੇ ਹਾਂ, ਜਿਹਦਾ ਅਸੀਂ ਨਾਮ ਲੈਂਦੇ ਹਾਂ। ਹਾਲੇਲੂਇਆ। ਹਾਂਜੀ।
ਅਨਾਦੀ ਪਿਤਾ।
ਅਨਾਦੀ ਪਿਤਾ ਆ ਉਹ, ਜਾਣੀ ਕਿ ਆਦਿ ਤੋਂ ਉਹੀ ਇੱਕ ਪਰਮੇਸ਼ਵਰ ਹੈ। ਆਦਿ ਤੋਂ ਅੰਤ ਤੱਕ ਉਹੀ ਇੱਕ ਪਰਮੇਸ਼ਵਰ ਹੈ। ਹਾਂਜੀ।
ਸ਼ਾਂਤੀ ਦਾ ਰਾਜਕੁਮਾਰ।
ਸ਼ਾਂਤੀ ਦਾ ਰਾਜਕੁਮਾਰ। ਅੱਜ ਤੁਹਾਡੀਆਂ ਮੁਸ਼ਕਲਾਂ ਭਾਵੇਂ ਕਿ ਤੁਸੀਂ ਆਪਣੇ ਆਪ ਨੂੰ ਜਾਂਚੋ, ਆਪਣੇ ਆਪ ਨੂੰ ਪਰਖੋ। ਜੋ ਪਹਿਲਾਂ ਸੀਗਾ ਵੀ ਥੋੜਾ ਜਿਹਾ ਕੁਝ ਹੋ ਗਿਆ, ਕੋਈ ਪ੍ਰੋਬਲਮ ਆ ਗਈ, ਇਹ ਨਹੀਂ ਕਿ ਵੀ ਨਹੀਂ ਹੁਣ ਆਉਂਦੀਆਂ, ਹੋ ਸਕਦਾ ਵੱਧ ਗਈਆਂ ਹੋਣ।
ਪਰ ਇੱਕ ਸ਼ਾਂਤੀ ਤੁਹਾਡੇ ਅੰਦਰ ਬਣੀ ਹੋਈ ਹੈ। ਤੁਹਾਨੂੰ ਵਿਸ਼ਵਾਸ ਹੈ ਕਿ ਪਰਮੇਸ਼ਰ ਸਾਡੇ ਨਾਲ ਹੈ, ਉਹ ਕੋਈ ਨਾ ਕੋਈ ਹੱਲ ਮੇਰਾ ਕੱਢੂਗਾ। ਜਾਣੀ ਕਿ ਜਿੱਦਾਂ ਪਹਿਲਾਂ ਘਬਰਾਹਟ ਹੁੰਦੀ ਸੀ ਕਿਸੇ ਵੀ ਗੱਲ ਨੂੰ ਵੇਖ ਕੇ, ਅਜੇ ਮੁਸੀਬਤ ਕਿਤੇ ਉਹ ਪਤਾ ਨਹੀਂ ਤੁਹਾਡੇ ਡੇਰੇ ਤੱਕ ਆਉਣੀ ਵੀ ਹੈ ਕਿ ਨਹੀਂ ਆਉਣੀ, ਤੇ ਤੁਸੀਂ ਪਹਿਲਾਂ ਹੀ ਘਬਰਾਏ ਹੁੰਦੇ ਸੀਗੇ।
ਅਟੈਕ ਹੋਣ ਨੂੰ ਫਿਰਦਾ ਸੀ ਦੀਦੀ।
ਅਟੈਕ ਹੋਣ ਨੂੰ ਫਿਰਦਾ ਹੁੰਦਾ ਸੀ। ਹਾਂ, ਆਹ ਭੈਣ ਨੇ ਸੱਚ ਬੋਲਿਆ, ਏਦਾਂ ਹੀ ਹੁੰਦਾ ਸੀ। ਹੁਣ ਕਿਉਂ ਨਹੀਂ ਹੁੰਦਾ?
ਹੁਣ ਪ੍ਰਭੂ ਯਿਸੂ ਨਾਲ ਹੈ।
ਹੁਣ ਪ੍ਰਭੂ ਯੀਸ਼ੂ ਨਾਲ ਹੈ, ਕਿਉਂਕਿ ਸ਼ਾਂਤੀ ਦਾ ਰਾਜਕੁਮਾਰ ਹੈ ਉਹ। ਉਹਨੇ ਆਖਿਆ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦੇ ਜਾਨਾ, ਜਿਸ ਤਰ੍ਹਾਂ ਸੰਸਾਰ ਦਿੰਦਾ ਉਸ ਤਰ੍ਹਾਂ ਨਹੀਂ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ। ਹਾਲਾਤ ਭਾਵੇਂ ਕਿੱਦਾਂ ਦੇ ਕਿਉਂ ਨਾ ਹੋਣ, ਤੁਸੀਂ ਉਹਦੇ ਵਿੱਚ ਵੀ ਆਨੰਦ ਰਹੋਗੇ, ਸ਼ਾਂਤੀ ਨਾਲ ਭਰੇ ਰਹੋਗੇ। ਤੁਸੀਂ ਕੋਈ ਵੀ ਉਦਾਂ ਦੀ ਹਲਚਲ, ਉਦਾਂ ਦੀ ਗੜਬੜੀ, ਉਦਾਂ ਦਾ ਕੁਛ ਏਦਾਂ ਦਾ ਨਹੀਂ ਕਰੋਗੇ ਜਿਹੜੇ ਆਮ ਦੁਨੀਆ ਕਰਦੀ ਹੈ। ਉਹਨਾਂ ਦੇ ਅੰਦਰ ਸ਼ਾਂਤੀ ਹੈ ਹੀ ਨਹੀਂ। ਜਿੰਨਾ ਮਰਜ਼ੀ ਉਹਨਾਂ ਨੂੰ ਸਮਝਾ ਲਓ, ਜਿੰਨਾ ਮਰਜ਼ੀ ਉਹਨਾਂ ਨੂੰ ਕਹਿ ਲਓ, ਖਾਨੇ 'ਚ ਗੱਲਾਂ ਹੀ ਨਹੀਂ ਪੈਂਦੀਆਂ, ਕਿਉਂਕਿ ਮਸੀਹ ਨੂੰ ਅਪਣਾਇਆ ਨਹੀਂ, ਮਸੀਹ ਦਾ ਵਚਨ ਉਹਨਾਂ ਦੇ ਅੰਦਰ ਨਹੀਂ ਹੈ, ਮਸੀਹ ਦੀ ਸ਼ਾਂਤੀ ਉਹਨਾਂ ਦੇ ਅੰਦਰ ਨਹੀਂ ਹੈ, ਤੇ ਉਹ ਇੰਨੇ ਇੰਨੇ ਕੁ ਹਾਲਾਤਾਂ ਨੂੰ ਵੇਖ ਕੇ ਘਬਰਾਏ ਪਏ ਨੇ। ਸੋ ਸਾਡਾ ਜਿਹੜਾ ਪਰਮੇਸ਼ਰ ਆ, ਸ਼ਾਂਤੀ ਦਾ ਰਾਜਕੁਮਾਰ ਹੈ। ਹਾਂਜੀ।
ਉਹਦੇ ਰਾਜ ਦੀ ਤਰੱਕੀ।
ਉਹਦੇ ਰਾਜ ਦੀ ਤਰੱਕੀ। ਹੁਣ ਦੇਖੋ, ਉਹਦੇ ਰਾਜ ਦੀ ਤਰੱਕੀ ਪ੍ਰਤੀ ਦਿਨ ਹੋ ਰਹੀ ਹੈ, ਪ੍ਰਤੀ ਦਿਨ ਹੋ ਰਹੀ ਹੈ। ਜਿੰਨਾ ਮਰਜ਼ੀ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਮਸੀਹ ਦਾ ਪ੍ਰਚਾਰ ਰੁਕ ਜੇ, ਬੰਦ ਕਰ ਦਿਓ ਇਹਨੂੰ, ਬੰਦ ਕਰ ਦਿਓ ਇਹਨੂੰ, ਬੰਦ ਕਰ ਦਿਓ, ਇਹ ਰੁਕਣ ਵਾਲਾ ਨਹੀਂ ਹੈ, ਇਹ ਰੁਕਣ ਵਾਲਾ ਨਹੀਂ ਹੈਗਾ। ਇਹ ਉਹਦੇ ਰਾਜ ਦੀ ਤਰੱਕੀ ਪ੍ਰਤੀ ਦਿਨ ਹੋ ਰਹੀ ਹੈ। ਪ੍ਰਤੀ ਦਿਨ ਲੱਖਾਂ ਦੀ ਗਿਣਤੀ ਵਿੱਚ ਪੂਰੇ ਸੰਸਾਰ ਵਿੱਚ ਲੋਕ ਜਿਹੜੇ ਨੇ ਮਸੀਹ ਦੇ ਰਾਜ ਦੇ ਨਾਲ ਜੁੜਦੇ ਜਾ ਰਹੇ ਨੇ। ਬੋਲੋ ਆਮੀਨ, ਹਾਲੇਲੂਇਆ, ਹਾਲੇਲੂਇਆ। ਆ ਰੋਕਣ ਦੀ ਕਿੰਨੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆ ਕ੍ਰਿਸਮਸ ਦੇ ਉੱਤੇ ਕਿੰਨਾ ਕੁ ਕਿੱਥੇ ਕਿੱਥੇ ਵਿਵਾਦ ਨਹੀਂ ਕੀਤੇ ਹੈਗੇ।
ਇੱਕ ਤੇ ਚਰਚ ਵਿੱਚ ਬੜੀ ਭੰਨ ਤੋੜ ਕੀਤੀ ਉਹਨਾਂ ਨੇ।
ਥਾਂ ਥਾਂ ਚਰਚਾਂ 'ਚ ਭੰਨ ਤੋੜ ਕੀਤੀ ਹੈ, ਡੈਕੋਰੇਸ਼ਨ ਭੰਨੀ ਤੋੜੀ ਹੈ, ਗੜਬੜੀਆਂ ਕੀਤੀਆਂ ਨੇ, ਪਰ ਉਹ ਰੁਕਿਆ? ਮਸੀਹ ਦਾ ਕੰਮ, ਉਹਦੇ ਰਾਜ ਦੀ ਕੀ ਹੋਣੀ ਹੈ, ਲਿਖਿਆ, ਇਹ ਪਹਿਲਾਂ ਹੀ ਬੋਲਿਆ ਗਿਆ ਸ਼ਬਦ ਹੈ, ਤਾਂ ਤਰੱਕੀ ਉਹਦੇ ਰਾਜ ਦੀ ਹੋਣੀ ਹੋਣੀ ਹੈ। ਦੁਨੀਆ ਦੀ ਕੋਈ ਤਾਕਤ ਆ ਕੇ ਉਹਦੇ ਰਾਜ ਦੀ ਤਰੱਕੀ ਨੂੰ ਰੋਕ ਨਹੀਂ ਸਕਦੀ, ਕਿਉਂਕਿ ਸ਼ਬਦ ਪੂਰਾ ਹੋ ਰਿਹਾ ਹੈ। ਆਕਾਸ਼ ਟਲ ਜਾਏਗਾ, ਪ੍ਰਿਥਵੀ ਟਲ ਜਾਏਗੀ, ਪਰ ਇਹ ਸ਼ਬਦ ਜਿਹੜਾ ਪੂਰਾ ਹੋ ਕੇ ਹੀ ਹਟਣਾ ਹੈ। ਹਾਲੇਲੂਇਆ।
ਜਿੰਨਾ ਮਰਜ਼ੀ ਉਹ ਸਤਾ ਲੈਣ, ਜੋ ਮਰਜ਼ੀ ਕਰ ਲੈਣ, ਚਾਹੇ ਸ਼ੈਤਾਨ ਰੋਕ ਲਵੇ, ਉਹਦੇ ਰਾਜ ਦੀ ਤਰੱਕੀ ਹੋਣੀ ਹੀ ਹੋਣੀ ਹੈ। ਇਹ ਹਾਲੇ ਹੋਰ ਵਧਣੀ ਹੈ, ਹੋਰ ਵਧਣੀ ਹੈ। ਜਦੋਂ ਪਾਸਟਰ ਪ੍ਰਭੂ ਦੇ ਦਾਸ ਅੰਕੁਰ ਨਰੂਲਾ ਨੇ ਸ਼ੋਭਾ ਯਾਤਰਾ ਕੱਢੀ ਹੈ, ਮੈਂ ਦੇਖ ਰਹੀ ਸੀ ਨੈਟ ਤੇ, ਦੁਨੀਆ ਹੀ ਦੁਨੀਆ ਸੀ।
90 ਦੇਸ਼ਾਂ ਦੇ ਲੋਕ ਆਏ।
90 ਦੇਸ਼ਾਂ ਦੇ ਲੋਕ ਆਏ ਸੀ।
ਹਾਂ, ਸਪੈਸ਼ਲ ਆਏ ਸੀ।
ਦੇਖਣ ਵਾਸਤੇ।
ਕ੍ਰਿਸਮਸ।
ਉਹਨੇ ਨੀ ਪਰਵਾਹ ਕੀਤੀ।
ਹਾਂਜੀ।
ਉਹਨੇ ਨੀ ਪਰਵਾਹ ਕੀਤੀ।
ਨਾ।
ਤੇ ਹੁਣ ਕੱਲ ਨੂੰ 29 ਤਰੀਕ ਨੂੰ ਮਨਾਇਆ ਜਾ ਰਿਹਾ ਕ੍ਰਿਸਮਸ, ਜਿਹਦੇ ਵਿੱਚ ਭਗਵੰਤ ਮਾਨ ਵੀ ਆ ਰਿਹਾ ਤੇ ਮੁੱਖ ਪ੍ਰਚਾਰਕ ਹੈਗਾ ਵਾ ਅੰਕੁਰ ਨਰੂਲਾ। ਲੁਧਿਆਣਾ।
ਫੇਰ ਤੁਸੀਂ ਦੇਖ ਲਓ ਕਿੰਨਾ ਕਿੰਨਾ ਇਕੱਠ ਹੋਣਾ ਹੈ। ਮਸੀਹ ਦੇ ਕੰਮਾਂ ਨੂੰ ਕੌਣ ਰੋਕੇਗਾ? ਯਹੋਵਾਹ ਕਾਰਜ ਕਰੇਗਾ, ਉਹਦੇ ਕਾਰਜਾਂ ਨੂੰ ਕੌਣ ਰੋਕੇਗਾ? ਕੋਈ ਵੀ ਰੋਕ ਨਹੀਂ ਸਕਦਾ। ਨਵੇਂ ਨੇਮ 'ਚ ਬਾਈਬਲ ਬਿਆਨ ਕਰਦੀ ਹੈ, ਉਹਦੇ ਪ੍ਰੇਮ ਤੋਂ ਕੌਣ ਮੈਨੂੰ ਵੱਖ ਕਰੇਗਾ? ਕੀ ਤਲਵਾਰ, ਕੀ ਬਿਮਾਰੀ, ਕੀ ਗਰੀਬੀ, ਕੌਣ ਉਹਦੇ ਪ੍ਰੇਮ ਤੋਂ ਮੈਨੂੰ ਅਲੱਗ ਕਰ ਸਕਦਾ ਹੈ? ਪਰਮੇਸ਼ਰ ਦੇ ਪਿਆਰ ਤੋਂ ਅਲੱਗ ਹੁਣ ਸਾਨੂੰ ਕੋਈ ਕਰ ਨਹੀਂ ਸਕਦਾ। ਬੋਲੋ ਆਮੀਨ, ਆਮੀਨ। ਸੋ ਉਹਦੇ ਰਾਜ ਦੀ ਤਰੱਕੀ ਹੋਣੀ ਹੈ ਤੇ ਉਹਦੇ ਰਾਜ ਦੀ ਸਲਾਮਤੀ ਰਹਿਣੀ ਹੈ ਤੇ ਉਹਦੀ ਕੋਈ ਹੱਦ ਵੀ ਨਹੀਂ ਰਹਿਣੀ। ਉਹਦੇ ਰਾਜ ਦੀ ਕੀ ਹੋਣੀ ਹੈ? ਉਹਦਾ ਰਾਜ, ਜਾਣੀ ਕਿ ਸਿੱਧੇ ਪੰਜਾਬੀ ਦੇ ਸ਼ਬਦਾਂ 'ਚ ਮੈਂ ਬੋਲਾਂ ਕਿ ਸਲਾਮਤ ਰਹੇਗਾ, ਕਾਇਮ ਰਹੇਗਾ, ਸਲਾਮਤ ਰਹੇਗਾ। ਉਹਦੇ ਰਾਜ ਦੇ ਉੱਤੇ ਅਟੈਕ ਜਿੰਨੇ ਮਰਜ਼ੀ ਹੋਣ, ਕੋਈ ਉਹਨੂੰ ਨੁਕਸਾਨ ਕਰ ਨਹੀਂ ਸਕੇਗਾ। ਉਹਦੇ ਰਾਜ ਦਾ ਕੋਈ ਨੁਕਸਾਨ ਨਹੀਂ ਕਰ ਸਕਦਾ। ਕੀ ਹੋਇਆ?
ਪਤਾ ਨਹੀਂ, ਖੜਕਾ ਜਿਹਾ ਹੋ ਗਿਆ ਸੀ।
ਮੈਨੂੰ ਤਾਂ ਇਹ ਵੀ ਮੇਰੇ ਪੈਰ ਰਹਿ ਗਿਆ ਸ਼ਾਇਦ ਇਹਦੀ ਆਵਾਜ਼ ਨੂੰ। ਹਾਂ, ਕੋਈ ਕੁਛ ਨਹੀਂ ਹੋਇਆ।
ਮੈਂ ਕਿਤੇ ਇੱਥੇ ਬੈਠ ਚੱਲਦਾ ਸੀ ਉਹਦਾ।
ਜਾਣੀ ਕਿ ਉਹਦਾ ਰਾਜ ਨੂੰ, ਪਰਮੇਸ਼ਰ ਦੇ ਰਾਜ ਦੀ ਸਲਾਮਤੀ ਰਹੇਗੀ ਤੇ ਉਹਦੀ ਕੋਈ ਹੱਦ ਨਹੀਂ ਕੋਈ ਰਹਿਣੀ। ਇੰਨਾ ਕੁ ਵਧਣਾ, ਕੋਈ ਹੱਦ ਨਹੀਂ ਰਹਿਣੀ ਤੇ ਉਹ ਸਲਾਮਤ ਰਹੇਗਾ। ਹਾਲੇਲੂਇਆ। ਉਹ ਸਲਾਮਤ ਰਹੇਗਾ। ਪੰਜਾਬੀ ਦੇ ਸਾਫ਼ ਸ਼ਬਦਾਂ ਵਿੱਚ ਉਹਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਜੋ ਮਰਜ਼ੀ ਕੋਈ ਕਰ ਲਵੇ, ਕੋਈ ਉਹਦਾ ਨੁਕਸਾਨ ਉਹਦੇ ਰਾਜ ਦਾ ਕਰ ਨਹੀਂ ਸਕਦਾ। ਨਾ ਐਡੇ ਹੱਥ ਨੇ ਕਿਸੇ ਦੇ ਕਿ ਉਹਦੇ ਰਾਜ ਤੱਕ ਹੱਥ ਪਹੁੰਚਣ ਤੇ ਉਹਦਾ ਕੋਈ ਨੁਕਸਾਨ ਕਰੇ।
ਕਿਉਂਕਿ ਉਹਦੇ ਹੱਥ ਪਰਮੇਸ਼ਰ ਦੇ ਬਹੁਤ ਲੰਬੇ ਨੇ, ਬਹੁਤ ਲੰਬੇ ਨੇ ਪਰਮੇਸ਼ਰ ਦੇ ਹੱਥ, ਕਿਉਂਕਿ ਸਰਵ ਸ਼ਕਤੀਮਾਨ ਪਰਮੇਸ਼ਰ ਹੈ।
ਉਹਦਾ ਕਿਨਾਰਾ ਕੋਈ ਨਹੀਂ।
ਇਹ ਗੱਲਾਂ ਯਿਸੂ ਮਸੀਹ ਦੇ ਬਾਰੇ ਵਿੱਚ ਪਹਿਲਾਂ ਹੀ ਬੋਲੀਆਂ ਜਾ ਚੁੱਕੀਆਂ ਨੇ। ਇਹ ਉਸ ਪ੍ਰਭੂ ਯਿਸੂ ਦਾ ਅਸੀਂ ਪ੍ਰਚਾਰ ਕਰ ਰਹੇ ਹਾਂ, ਉਹਦੀਆਂ ਗੱਲਾਂ ਅਸੀਂ ਕਰ ਰਹੇ ਹਾਂ। ਤੇ ਇਹ ਤੇ ਪਹਿਲਾਂ ਲਿਖਿਆ ਜਾ ਚੁੱਕਿਆ ਵੀ ਇਹ ਸਲਾਮਤ ਰਹਿਣਾ ਆ। ਇਸ ਕਰਕੇ ਰੱਬ ਦੇ ਪਿਆਰਿਓ, ਡਰਿਆ ਨਾ ਕਰੋ ਕਿਸੇ ਦੀਆਂ ਧਮਕੀਆਂ ਤੋਂ, ਡਰਨ ਦੀ ਲੋੜ ਨਹੀਂ ਹੈ। ਮੈਂ ਇੱਕ ਰਾਤ ਪਾਸਟਰ ਦਾ ਸੁਣਦੀ ਸੀ ਪ੍ਰਚਾਰ, ਤੇ ਉਹ ਬੜੇ ਮਤਲਬ ਗੜਕੇ ਨਾਲ ਬੋਲਦਾ ਹੁੰਦਾ ਆ, ਉਧਰ ਹੀ ਹੈ ਛੱਤੀਸਗੜ੍ਹ ਵਾਲੀ ਜਿੱਧਰ ਜ਼ਿਆਦਾ ਜ਼ੋਰ ਹੈ। ਉਹ ਕਹਿੰਦਾ ਕੋਈ ਆ ਕੇ ਦਿਖਾਵੇ, ਕਰਕੇ ਦਿਖਾਵੇ ਕੋਈ, ਕਹਿੰਦਾ ਮੇਰੀ ਚਰਚ ਦੇ ਵਿੱਚ ਹਮਲਾ। ਕਹਿੰਦਾ ਮੈਂ ਗਰਦਨ ਕਟਾ ਦਾਂਗਾ, ਮਸੀਹ ਦਾ ਪ੍ਰਚਾਰ ਨਹੀਂ ਛੱਡਦਾ। ਕੀ ਆਪਾਂ ਤਿਆਰ ਹਾਂ? ਹਾਂ, ਕੋਈ ਗਰਦਨ ਕੱਟਦਾ ਕੱਟ ਦੇਵੇ, ਪਰ ਮਸੀਹ ਦਾ ਪ੍ਰਚਾਰ।
ਨਹੀਂ ਬੰਦ ਹੋਊਗਾ।
ਹਾਲੇਲੂਇਆ, ਹਾਲੇਲੂਇਆ। ਯਸਾਯਾਹ ਦੀ ਕਿਤਾਬ 'ਚ ਲਿਖਿਆ, ਤੁਹਾਡਾ ਨਿੱਕਾ ਵੀ ਹਜ਼ਾਰਾਂ ਦੇ ਉੱਤੇ ਭਾਰੂ ਪੈ ਜਾਏਗਾ। ਇੱਕ ਛੋਟਾ ਬੱਚਾ ਵੀ ਸਾਡਾ ਉੱਠ ਕੇ ਪ੍ਰਚਾਰ ਕਰ ਦੇਗਾ ਨਾ, ਤੇ ਹਜ਼ਾਰਾਂ ਹਜ਼ਾਰਾਂ ਜ਼ਿੰਦਗੀਆਂ ਉਹਦੇ ਰਾਜ ਵਿੱਚ ਸ਼ਾਮਲ ਹੋ ਜਾਣੀਆਂ ਨੇ। ਹਾਲੇਲੂਇਆ। ਸੋ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈ, ਧਮਕੀਆਂ ਤੋਂ ਨਾ ਡਰੋ। ਬਾਈਬਲ ਯਸਾਯਾਹ ਦੀ ਕਿਤਾਬ 'ਚ ਲਿਖਿਆ ਕਿ ਮਨੁੱਖਾਂ ਦੀਆਂ ਉੱਜਾਂ ਤੋਂ, ਉਹਨਾਂ ਦੀਆਂ ਧਮਕੀਆਂ ਤੋਂ ਨਾ ਡਰੋ। ਇਹ ਸਮਾਂ ਆ ਦਲੇਰੀ ਨਾਲ ਖਲੋਣ ਦਾ। ਹਿੰਦੂ ਹੱਸਦੀ, ਕਹਿੰਦੀ ਮੈਂ ਖਲੋਵਾਂਗੀ।
ਮੰਨੇ ਦਾ ਮੁੰਡਾ ਵੀ ਰਾਤਾਂ ਐਂ ਕਰਦਾ।
ਅੱਛਾ, ਲਓ ਜੀ, ਆਪਾਂ ਸ਼ਬਦ ਬੋਲਿਆ ਨਿੱਕਾ ਹਜ਼ਾਰਾਂ ਤੇ ਭਾਰੂ ਪਊਗਾ, ਉਹ ਨਿੱਕਾ ਕਹਿੰਦਾ ਮੈਂ ਪਵਾਂਗਾ। ਹਾਲੇਲੂਇਆ, ਆਮੇਨ, ਆਮੇਨ, ਹਾਲੇਲੂਇਆ।
ਦੀਦੀ ਵੀ ਉਹ ਪ੍ਰਭੂ ਦੇ ਕੰਮਾਂ ਲਈ ਵੱਧ ਤੋਂ ਵੱਧ ਖੜਾ ਹੋਵੇ।
ਲੈ ਵੀ ਮੰਨੇ। ਹਾਲੇਲੂਇਆ। ਸੋ ਇਹ ਸਾਡਾ ਪਰਮੇਸ਼ਵਰ ਹੈ ਜਿਹਦੇ ਬਾਰੇ ਪਹਿਲੇ ਭਵਿੱਖਬਾਣੀਆਂ ਹੋ ਚੁੱਕੀਆਂ ਨੇ। ਉਹਦੇ ਰਾਜ ਵਿੱਚ ਤੁਸੀਂ ਸ਼ਾਮਲ ਹੋ ਚੁੱਕੇ ਹੋ, ਸੋ ਉਹਦੇ ਰਾਜ ਦੀ ਸਲਾਮਤੀ ਹੋਣੀ ਹੈ। ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਪ੍ਰਭੂ ਤੁਹਾਨੂੰ ਬਲੈਸ ਕਰਨ।